ਅੱਜ ਤੁਹਾਨੂੰ ਅਸੀਂ ਇੱਕ ਪੰਜਾਬ ਦੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਨੇ ਵੀਹ ਵਰਲਡ ਰਿਕਾਰਡ ਜਿਹੜੇ ਆਪਣੇ ਨਾਮ ਦਰਜ ਕਰਵਾਏ ਨੇ, ਤਿੰਨ ਵਾਰ Guinness Book of World Record ਤੇ ਆਪਣਾ ਨਾਮ ਦਰਜ ਕਰਵਾਇਆ। ਅਕਸਰ ਹੀ ਹਰ ਇੱਕ ਸੁਪਨਾ ਹੁੰਦਾ ਨੌਜਵਾਨ ਨੌਜਵਾਨਾਂ ਦਾ, ਜਿਹੜਾ ਵੀ ਕਿਸੇ ਖੇਤਰ ਵਿੱਚ ਚੰਗਾ ਹੁੰਦਾ, ਉਸ ਦਾ ਸੁਪਨਾ ਹੁੰਦਾ ਕਿ ਉਹ ਆਪਣਾ ਨਾਮ ਜਿਹੜਾ Guinness Book of World Record ਤੇ ਨਾਮ ਦਰਜ ਕਰਾਉਣਾ ਚਾਹੇਗਾ। ਪਰ ਉਸ ਬਾਈ ਸਾਲਾ ਨੌਜਵਾਨ ਨੇ ਤਿੰਨ ਵਾਰ ਪੁਸ਼ਅਪ ਦੇ ਵਿੱਚ ਜਿਹੜਾ Guinness Book of World Record ਵਿੱਚ ਆਪਣਾ ਨਾਮ ਦਰਜ ਕਰਵਾਇਆ ਵਾ। ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ?
ਸਰ, ਮੇਰਾ ਨਾਮ ਕੁੰਵਰ ਅੰਮ੍ਰਿਤਬੀਰ ਸਿੰਘ ਹੈ। ਬਾਈ ਸਾਲ ਉਮਰ ਆ ਮੇਰੀ ਤੇ ਵੀਹ ਵਰਲਡ ਰਿਕਾਰਡ ਬਣਾ ਚੁੱਕਿਆ ਮੈਂ।
ਬਾਈ ਜੀ, ਉਹੀ ਅਹ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਾਈ ਸਾਲ ਉਮਰ ਹੈ ਤੇ ਵੀਹ ਵਾਰ ਆਪਣਾ ਤੁਸੀਂ ਨਾਮ ਵਰਲਡ ਰਿਕਾਰਡ ਦਰਜ ਤੇ ਕ- ਕਰਾ ਦਿੱਤਾ ਗਿਆ ਤੇ ਹੁਣ ਤੁਸੀਂ ਗਿਨੀਸ ਬੁੱਕ ਆਫ ਤੇ ਕਰਾਇਆ ਵਾ। ਅਹ, ਕਿਹੜੀ ਗੇਮ ਵਿੱਚ ਤੁਸੀਂ ਆਪਣਾ ਨਾਮ ਦਰਜ ਕਰਵਾਇਆ ਤੇ ਕੀ?
ਸਰ, ਪੁਸ਼ਅਪ ਦਾ ਰਿਕਾਰਡ ਆ ਮੇਰਾ ਤੇ ਗਿਨੀਜ਼ ਬੁੱਕ ਦੇ ਵਿੱਚ ਸਭ ਤੋਂ ਪਹਿਲਾਂ ਰਿਕਾਰਡ ਬਣਾਇਆ ਸੀ ਮੈਂ ਦੋ ਹਜ਼ਾਰ ਬਾਈ ਸਾਲ ਦੇ ਵਿੱਚ, ਫਿਰ ਤੇਈ ਚ ਬਣਾਇਆ ਤੇ ਚੌਵੀ ਚ ਹੁਣ ਬਣਾਇਆ ਤੀਸਰਾ ਰਿਕਾਰਡ ਆਪਣਾ।
ਅਹ, ਤੇ ਕਿਸ ਤਰ੍ਹਾਂ, ਜਿਸ ਤਰ੍ਹਾਂ ਨਾਲ ਨਾਲ ਪੜ੍ਹਦੇ ਵੀ ਹੋ, ਕਿਸ ਤਰ੍ਹਾਂ ਸ਼ੌਂਕ ਇਸ ਤਰ੍ਹਾਂ ਪਿਆ? ਕਿਉਂਕਿ ਪੰਜਾਬ ਦੇ ਵਿੱਚ ਅਸੀਂ ਅਕਸਰ ਵੇਖਦੇ ਹਾਂ, ਜ਼ੋਰ ਤੇ ਸਾਰੇ ਹੁੰਦਾ ਵਾ ਨੌਜਵਾਨਾਂ ਕੋਲ, ਪਰ ਕੁਸ਼ਤੀ ਵੱਲ, ਕਬੱਡੀ ਵੱਲ, ਰੈਸਲਿੰਗ ਵੱਲ ਅਸੀਂ ਜ਼ਿਆਦਾ ਵੇਖਿਆ, ਹਾਕੀ ਵੱਲ, ਪਰ ਇਹ ਗੇਮ ਅਸੀਂ ਪਹਿਲੇ ਕਦੇ ਸੋਚਿਆ ਨਹੀਂ ਕਿ ਪੰਜਾਬ ਦੇ ਨੌਜਵਾਨ ਵੀ ਇਸ ਗੇਮ ਵਿੱਚ ਇੰਨੀ ਮੱਲਾਂ ਮਾਰ ਸਕਦੇ ਨੇ। ਕਿਸ ਤਰ੍ਹਾਂ ਸ਼ੌਂਕ ਪਿਆ? ਆਈਡਲ ਕੌਣ ਸੀ?
ਸਰ, ਇਹ ਆਈਡੀਆ ਮੈਨੂੰ ਲੱਗਦਾ ਗੋਡ ਗਿਫਟ ਹੈ। ਪਰਮਾਤਮਾ ਨੇ ਇਹ ਰਾਹ ਮੇਰੇ ਕੋ, ਮਤਲਬ ਇਸ ਰਾਹ ਤੇ ਮੈਨੂੰ ਚਲਾ ਰਹੇ ਨੇ, ਮਿਹਨਤ ਕਰਾ ਰਹੇ ਨੇ ਮੇਰੇ ਕੋ, ਮੈਂ ਹੀਲਾ ਵਸੀਲਾ ਕਰ ਰਿਹਾ ਆਪਣਾ। ਤੇ ਇੱਕ ਮੈਨੂੰ ਯੂਨੀਕ ਜਿਹਾ ਰਾਹ ਚੁਣਿਆ ਮੈਂ, ਜਿਹਦੇ ਵਿੱਚ ਪਹਿਲਾਂ ਕਿਸੇ ਨੇ ਰਿਕਾਰਡ ਨਹੀਂ ਸੀ ਬਣਾਏ। ਗਿਨੀਜ਼ ਵਰਲਡ ਰਿਕਾਰਡ ਪਹਿਲਾਂ ਇੱਥੇ ਪੰਜਾਬ ਦੇ ਵਿੱਚ ਇੰਨੀ ਪ੍ਰਫੁੱਲਤ ਨਹੀਂ ਸੀ ਹੈਗੀ। ਮੈਂ ਰਿਕਾਰਡ ਬਣਾਇਆ ਸਰ। ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਸ਼ੁਰੂ ਕੀਤਾ ਆਪਣਾ ਜਰਨੀ, ਦੋ ਹਜ਼ਾਰ ਵੀਹ ਦੇ ਵਿੱਚ ਪਹਿਲਾ ਰਿਕਾਰਡ ਬਣਾਇਆ ਤੇ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਮੈਂ ਵੀਹ ਵਰਲਡ ਰਿਕਾਰਡ ਬਣਾ ਚੁੱਕਿਆ ਤੇ ਜਿਮ ਨਹੀਂ ਗਿਆ ਸਰ ਮੈਂ ਕਦੇ ਅਜੇ ਤੱਕ।
ਤੇ ਖਾਸ ਕੋਈ ਐਕਸਰਸਾਈਜ਼ ਜਾਂ ਟ੍ਰੇਨਿੰਗ YouTube ਕਿਸੇ ਨੂੰ ਵੇਖ ਕੇ ਕਿ ਆਪਣੇ ਆਪ ਹੀ ਗੋਡ ਗਿਫਟ ਕਹਿ ਸਕਦੇ ਕਿ ਆਪ ਹੀ ਪ੍ਰੈਕਟਿਸ ਕਰਦੇ ਰਹੇ ਜਾਂ ਕਿਸੇ ਨੂੰ ਵੇਖ ਵੇਖ ਕਿ ਹਾਂ, ਇਸ ਤਰ੍ਹਾਂ ਕਰਨੀ ਪ੍ਰੈਕਟਿਸ?
ਸਰ, ਪੰਜਾਬ ਦੇ ਵਿੱਚ ਨਾ ਮੇਲੇ ਹੁੰਦੇ ਆ ਜਾਂ ਖੇਡਾਂ ਕਰਾਈਆਂ ਜਾਂਦੀਆਂ ਨੇ, ਉਹਨਾਂ ਦੇ ਸਰ ਉਸ ਖਿਡਾਰੀਆਂ ਦੇ ਸਰੀਰ ਦੇਖ ਕੇ ਮੈਨੂੰ ਮੋਟੀਵੇਸ਼ਨ ਮਿਲ ਜਾਂਦੀ ਸੀ ਇੱਦਾਂ। ਜਾਂ ਕੋਈ ਫਿਲਮ ਦੇਖ ਰਹੇ ਆ, ਕੋਈ ਉਹ ਉਹੋ ਜਿਹਾ ਸੀਨ ਆਪਾਂ ਦੇਖਦੇ ਆ ਜਿਹੜਾ ਜਿੱਥੇ ਕੋਈ ਮਿਹਨਤ ਕਰ ਰਿਹਾ ਵਾ, ਉਹ ਸੀਨ ਨੂੰ ਦੇਖ ਕੇ ਮੈਨੂੰ ਮੋਟੀਵੇਸ਼ਨ ਮਿਲ ਜਾਂਦੀ ਸੀ ਕਿ ਯਾਰ ਇਦਾਂ ਦੀ ਬੋਡੀ ਬਣਾਉਣੀ ਆ, ਇਦਾਂ ਦੀ ਮਿਹਨਤ ਕਰਨੀ ਮੈਂ। ਉਹ ਐਕਸਰਸਾਈਜ਼ਾਂ ਸਰ ਫਿਰ ਮੈਂ ਘਰੇ ਪ੍ਰੈਕਟਿਸ ਕਰਦਾ ਸੀ ਤੇ ਉਹ ਪ੍ਰੈਕਟਿਸ ਕਰ ਕਰਕੇ ਤੇ ਬਸ ਮੈਂ ਆਪਣਾ ਪੁਸ਼ਅਪ ਕਰਦਾ ਰਿਹਾ, ਬੋਡੀ ਵੇਟ ਐਕਸਰਸਾਈਜ਼ਾਂ ਕਰਦਾ ਰਿਹਾ ਤੇ ਹੁਣ ਪੁਸ਼ਅਪ ਮੈਨ ਆਫ ਪੰਜਾਬ ਦਾ ਖਿਤਾਬ ਮਿਲਿਆ ਮੈਨੂੰ।
ਤੇ ਇਸ ਤਰ੍ਹਾਂ ਹੁਣ ਜਿਹੜਾ Guinness Book of World Record ਦੇ ਨਾਮ ਤੁਹਾਡਾ ਆਇਆ, ਤੁਸੀਂ ਵੀਡੀਓ ਭੇਜੀ ਸੀ ਆਪਣੀ ਬਣਾ ਕੇ ਕੁਝ?
ਹਾਂਜੀ ਸਰ, ਇਹ ਅਪਲਾਈ ਕਰਨਾ ਪੈਂਦਾ ਸਾਨੂੰ, ਫਿਰ ਵੀਡੀਓ ਭੇਜਣੀ ਪੈਂਦੀ ਆ, ਉਹ ਕਾਗਜ਼ੀ ਕੰਮ ਹੁੰਦਾ ਥੋੜਾ, ਉਹ ਕੰਪਲੀਟ ਕਰਕੇ ਉਹਨਾਂ ਨੂੰ ਸਾਰਾ ਭੇਜਣਾ ਹੁੰਦਾ।
ਫਿਰ ਉਹ ਅਪਲਾਈ ਕਰਦੇ ਨੇ, ਫਿਰ ਉਹ ਸਾਨੂੰ ਰਿਪਲਾਈ ਕਰਦੇ ਨੇ ਸਾਰਾ ਆਪਣਾ ਕਿ ਹੋਰ ਉਹਨਾਂ ਨੂੰ ਸਮਾਨ ਚਾਹੀਦਾ ਜਾਂ ਨਹੀਂ ਚਾਹੀਦਾ। ਫਿਰ ਉਸ ਤੋਂ ਬਾਅਦ ਫਿਰ ਉਹ ਅਪਰੂਵ ਕਰਦੇ ਆ ਨਹੀਂ ਕਰਦੇ, ਉਹਨਾਂ ਤੇ ਡਿਪੈਂਡ ਕਰਦਾ।
ਤੇ ਪਰਿਵਾਰ ਵੱਲੋਂ ਅ, ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ? ਕਿਉਂਕਿ ਪਰਿਵਾਰ ਨੇ ਵੀ ਕਹਿੰਦਾ ਨਾ ਕਿ ਪੁੱਤਰ ਪੜ੍ਹਨ ਦੀ ਉਮਰ ਆ, ਅ, ਕਿਹੜੇ ਤੂੰ ਮਤਲਬ ਅਨ- ਵੱਖਰੀ ਕੋਈ ਗੇਮ ਤੂੰ ਕਰ ਰਿਹਾ, ਤਿਆਰੀਆਂ ਕਰ ਰਿਹਾ ਵਾ। ਸਟਾਰਟਿੰਗ ਦਾ ਰਵੱਈਆ ਕਿਸ ਤਰ੍ਹਾਂ ਸੀਗਾ ਪਿਆ- ਪ- ਪਰਿਵਾਰ ਦਾ ਤੇ ਹੁਣ ਕਿਸ ਤਰ੍ਹਾਂ ਮਿਲਦੇ ਨੇ ਪਰਿਵਾਰ?
ਸਰ ਦੇਖੋ, ਮੈਂ ਇਹ ਨਹੀਂ ਕਿ ਇਕੱਲਾ ਸਪੋਰਟਸ ਵਿੱਚ ਕਰ ਰਿਹਾ। ਉਹ ਕਹਿ ਦਿੰਦੇ ਆ ਕਿ ਪੰਜਾਬ ਦੇ ਨੌਜਵਾਨ ਜੇ ਖੇਡਾਂ 'ਚ ਤੇ ਉਹ ਪੜ੍ਹਾਈ 'ਚ ਨਹੀਂ ਹੈਗੇ, ਪਰ ਮੈਂ ਨਾਲ ਨਾਲ ਸਟੱਡੀ ਵੀ ਕਰ ਰਿਹਾ। ਪਿੱਛੇ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੈ, ਹੁਣ ਐਮ ਏ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ, ਇੰਗਲਿਸ਼ ਦੇ ਵਿੱਚ ਕਰ ਰਿਹਾ ਤੇ ਸਪੋਰਟਸ ਨਾਲ ਨਾਲ ਕੈਰੀ ਔਨ ਕਰ ਰਿਹਾ ਮੈਂ। ਘਰਦਿਆਂ ਦੀ ਸਰ, ਘਰ ਦੇ ਨਾਲ ਖੜੇ ਆ ਹੀ ਬੜੀ ਸਾਥ ਹੁੰਦਾ। ਮੇਰੇ ਚਾਚਾ ਜੀ ਮੇਰੇ ਨਾਲ ਨੇ, ਉਹ ਮੈਨੂੰ ਸਪੋਰਟ ਕਰਦੇ ਨੇ ਸ਼ੁਰੂ ਤੋਂ ਹੀ ਸਰ। ਮੇਰੇ ਪਾਪਾ ਕਰਦੇ ਨੇ, ਮੇਰੀ ਬਾਕੀ ਫੈਮਿਲੀ ਮੈਨੂੰ ਸਪੋਰਟ ਕਰਦੀ ਹੈ, ਪਿੰਡ ਮੇਰਾ ਮੈਨੂੰ ਸਪੋਰਟ ਕਰਦਾ ਸਰ।
ਤੇ ਪੰਜਾਬ ਸਰਕਾਰ ਦੀ ਅਸੀਂ ਗੱਲ ਕਰਦੇ ਹਾਂ, ਪੰਜਾਬ ਸਰਕਾਰ ਜਦ ਦੀ ਨਵੀਂ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ, ਉਹ ਲਗਾਤਾਰ ਕਹਿੰਦੀ ਹੈ ਕਿ ਅਸੀਂ ਨੌ ਨੌ- ਨੌਜਵਾਨਾਂ ਨੂੰ ਪ੍ਰਫੁੱਲਿਤ ਕਰ ਕਿ ਵੱਧ ਤੋਂ ਵੱਧ ਖੇਡਾਂ ਵੱਲ ਤੁਸੀਂ ਆਪਣਾ ਧਿਆਨ ਲਗਾਓ, ਤੇ ਹੁਣ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਵੀ ਕੀਤੀਆਂ ਜਾ ਰਹੀਆਂ। ਅ, ਸਰਕਾਰ ਦਾ ਤੁਹਾਡਾ ਕਿਸ ਤਰ੍ਹਾਂ ਸਪੋਰਟ ਕਿਸ ਤਰ੍ਹਾਂ ਰਹੀ, ਕਿਸ ਤਰ੍ਹਾਂ ਰਵੱਈਆ ਰਿਹਾ ਸਰਕਾਰ ਦਾ ਤੁਹਾਡੇ ਪ੍ਰਤੀ, ਉਸ ਬਾਰੇ ਥੋੜੀ ਗੱਲ।
ਸਰ ਮੈਨੂੰ ਸਵਾਭਿਮਾਨ ਪੁਰਸਕਾਰ ਮਿਲ ਚੁੱਕਿਆ, ਕਰਮਵੀਰ ਚੱਕਰ ਪੁਰਸਕਾਰ ਮਿਲ ਚੁੱਕਿਆ। ਸਵਾਭਿਮਾਨ ਸਰ ਮੈਨੂੰ ਦਿੱਲੀ ਤੇ ਮੁੰਬਈ ਦੀ ਸਪੋਰਟਸ ਫੈਡਰੇਸ਼ਨ ਨੇ ਦਿੱਤਾ ਸੀ, ਪਰ ਪੰਜਾਬ ਦੇ ਵਿੱਚੋਂ ਸਰ ਕੋਈ ਪੁਰਸਕਾਰ ਨਹੀਂ ਮਿਲਿਆ ਮੈਨੂੰ। ਪੰਜਾਬ ਦੇ ਕਿਸੇ ਨੁਮਾਇੰਦੇ ਨੇ ਮੈਨੂੰ ਸਪੋਰਟ ਨਹੀਂ ਕੀਤੀ, ਮਿਲੀ ਨਹੀਂ ਕੋਈ ਸਰ, ਕਿਸੇ ਨੇ ਪਹੁੰਚ ਨਹੀਂ ਕੀਤੀ।
ਇਸ ਤਰ੍ਹਾਂ ਗਿਨੀਸ ਬੁੱਕ ਆਫ ਰਿਕਾਰਡ ਸਭ ਤੋਂ ਵੱਡਾ ਰਿਕਾਰਡ ਦਾ ਜਿਹੜਾ ਨਾਮ ਇਹਦੇ ਵਿੱਚ ਹੁੰਦਾ, ਤਿੰਨ ਵਾਰ ਸਰਪੰਚ ਕੀ ਵਿਧਾਇਕ ਕਦੇ ਕੋਈ ਮਿਲਣ ਕੁਝ ਵੀ ਨਹੀਂ ਆਇਆ?
ਨਹੀਂ ਸਰ। ਸਰ ਹੁਣ ਸਾਡੀ ਡੇਰਾ ਇਲੈਕਸ਼ਨ ਹੋ ਰਹੀਆਂ ਨੇ, ਬਾਈ ਇਲੈਕਸ਼ਨ, ਉਹ ਸਰ ਕਿਲੋਮੀਟਰ ਤੋਂ ਸਾਡਾ ਪਿੰਡ ਆ ਜੀਟੀ ਰੋਡ ਤੋਂ, ਉਹ ਸਰ ਇੰਨੇ ਮੰਤਰੀ ਉੱਥੋਂ ਜਾਂਦੇ ਨੇ ਦਿੱਲੀ, ਕੋਈ ਸਰ ਆਇਆ ਹੀ ਨਹੀਂ ਉੱਥੇ।
ਪਰ ਸਰਕਾਰਾਂ ਵੱਲੋਂ ਲਗਾਤਾਰ ਕਿਹਾ ਜਾਂਦਾ ਹੈ ਕਿ ਨਾਮ ਰੋਸ਼ਨ ਕਰੋ ਪੰਜਾਬ, ਤੁਹਾਨੂੰ ਹਰ ਇੱਕ ਫੈਸਿਲਿਟੀ ਦਿੱਤੀ ਜਾਵੇਗੀ, ਨੌਕਰੀ ਦਿੱਤੀ ਜਾਏਗੀ, ਉਹ ਫਿਰ ਕੀ ਲੱਗਦਾ?
ਸਰ ਮੇਰੇ ਵਾਂਗੂ ਬੜੇ ਪਲੇਅਰ ਸਰ ਹੋ ਰਹੇ ਨੇ ਜਿਨ੍ਹਾਂ ਨੂੰ ਸਪੋਰਟ ਨਹੀਂ ਮਿਲੀ, ਉਹ ਗੁੰਮਨਾਮ ਹੋ ਗਏ ਨੇ ਜਾਂ ਉਹਨਾਂ ਨੇ ਮਿਹਨਤਾਂ ਛੱਡਤੀਆਂ ਨੇ। ਕਈ ਮਿਹਨਤ ਕਰ ਰਹੇ ਨੇ, ਉਹ ਵੀ ਇਸੇ ਆਸ ਦੇ ਵਿੱਚ ਕਿ ਸਰਕਾਰ ਸਾਡੇ ਕੋਲ ਆਏਗੀ, ਸਾਨੂੰ ਸਪੋਰਟ ਕਰੇਗੀ, ਪਰ ਆਉਂਦਾ ਹੀ ਕੋਈ ਨਹੀਂ ਸਰ।
ਮਲਾਲ ਆ।
ਸਰ ਕਿਉਂ ਨਹੀਂ ਹੋਏਗਾ ਸਰ? ਇਹ ਕੋਈ ਮੰਗ ਥੋੜੀ ਰਿਹਾ ਮੈਂ, ਇਹ ਹੱਕ ਆ ਆਪਣਾ, ਡਿਜ਼ਰਵ ਕਰਦਾ ਮੈਂ, ਕਾਬਿਲ ਹਾਂ। ਕਾਬਲੀਅਤ ਸਾਰੀ ਦੁਨੀਆ ਦੇਖ ਰਹੀ ਹੈ, ਮੀਡੀਆ ਦੇਖ ਰਿਹਾ, ਪਰ ਸਰਕਾਰ ਕਿਉਂ ਨਹੀਂ ਸਪੋਰਟ ਕਰ ਰਹੀ ਪਤਾ ਨਹੀਂ ਸਰ।
ਪਰ ਕਿਸੇ ਹੋਰ ਸਰਕਾਰਾਂ ਵੱਲੋਂ ਜਾਂ ਕਿਸੇ ਸੰਸਥਾ ਵੱਲੋਂ ਕਦੇ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂ ਤੁਹਾਡਾ ਕੋਈ ਸਤਿਕਾਰ ਮਾਨ ਕੀਤਾ ਗਿਆ?
ਸਰ ਸੈਂਟਰ ਸਰਕਾਰ, ਦਿੱਲੀ ਗਵਰਨਮੈਂਟ ਨੇ ਮੈਨੂੰ ਸਪੋਰਟ ਕੀਤੀ ਹੈ, ਦਿੱਲੀ ਗੁਰਦੁਆਰਾ ਕਮੇਟੀ ਨੇ ਮੈਨੂੰ ਸਪੋਰਟ ਕੀਤੀ ਹੈ, ਸਾਡੇ ਐਸਜੀਪੀਸੀ ਨੇ ਮੈਨੂੰ ਸਪੋਰਟ ਕੀਤੀ ਹੈ, ਇਹਨਾਂ ਨੇ ਸਨਮਾਨ ਕੀਤਾ ਮੈਨੂੰ ਪਿਛਲੇ ਸਾਲ।
ਪਰ ਪੰਜਾਬ ਸਰਕਾਰ ਨੇ ਕੋਈ ਨਹੀਂ ਕਦੇ ਸੰਪਰਕ ਖੁਦ ਆਪ ਕਦੇ ਕਰਨ ਦੀ ਕੋਸ਼ਿਸ਼ ਕੀਤੀ ਖੇਡ ਮੰਤਰੀ ਨਾਲ, ਵਿਧਾਇਕ ਨਾਲ ਕਿ ਹਾਂ?
ਸਰ ਕਾਫੀ ਵਾਰੀ ਕੋਸ਼ਿਸ਼ ਕੀਤੀ ਆ ਵਿੱਚੋਂ ਵਿੱਚੋਂ ਸੰਪਰਕ ਬਣਾ ਕੇ, ਪਰ ਕੋਈ ਉਧਰੋਂ ਰਿਪਲਾਈ ਨਹੀਂ ਮਿਲਦਾ। ਹੁਣ ਅਸੀਂ ਵੀ ਕਿੰਨੀ ਵਾਰੀ ਉਹਨਾਂ ਕੋਲ ਫਿਰ ਪਹੁੰਚ ਕਰਾਂਗੇ।
ਹੋ ਸਕਦਾ ਅਸੀਂ ਸ਼ਾਇਦ ਉਹਨਾਂ ਦੀ ਕਾਬਲੀਅਤ ਦੇ ਜੋ ਕਾਬਲੀਅਤ ਉਹਨਾਂ ਨੂੰ ਚਾਹੀਦੀ ਹੈ, ਉਹਦੇ ਸਰ ਪਹੁੰਚੇ ਨਾ ਹੋਵਾਂਗੇ ਸ਼ਾਇਦ ਹਲੇ।
ਮਿਹਨਤ ਜਾਰੀ ਰਹੇਗੀ ਆਪਣੀ?
ਮਿਹਨਤ ਤਾਂ ਜਾਰੀ ਰਹੇਗੀ ਸਰ।
ਜਿਸ ਤਰ੍ਹਾਂ ਹੁਣ ਤੁਸੀਂ ਵੀਹ ਵਾਰ ਵਰਲਡ ਰਿਕਾਰਡ ਆਪਣਾ ਨਾਂ ਤੁਸੀਂ ਕਰ ਲਿਆ ਵਾ, ਤਿੰਨ ਵਾਰ ਗੀਨਸ, ਅਗਲਾ ਕੀ ਇਸ ਤੋਂ ਉੱਪਰ ਕੋਈ ਰਿਕਾਰਡ ਮੈਨੂੰ ਤਾਂ ਨਹੀਂ ਲੱਗਦਾ ਕੋਈ ਰਿਕਾਰਡ ਹੁੰਦਾ ਹੈਗਾ Guinness World Book of Record ਤੋਂ। ਅਗਲਾ ਕੀ ਟੀਚਾ ਲੱਗਦਾ ਜ਼ਿੰਦਗੀ ਤੇ, ਹਾਂ ਮੈਂ ਉੱਥੇ ਤੱਕ ਪਹੁੰਚਣਾ, ਉਹ ਰਿਕਾਰਡ ਬਣਾਉਣਾ ਚਾਹੁੰਦਾ ਵਾਂ?
ਸਰ, ਇਸ ਤੋਂ ਉੱਤੇ ਕੋਈ ਰਿਕਾਰਡ ਤੇ ਹੈ ਨਹੀਂ ਹੈ, ਪਰ ਮੇਰਾ ਟਾਰਗੇਟ ਹੈ ਕਿ ਮੈਂ ਸੌ ਵਰਲਡ ਰਿਕਾਰਡ ਬਣਾਉਣਾ ਚਾਹੁੰਦਾ, ਪਹਿਲਾ ਮੁੰਡਾ ਛੋਟੀ ਉਮਰ ਦੇ ਵਿੱਚ।
ਤੇ ਜਿਸ ਤਰ੍ਹਾਂ ਅਸੀਂ ਇੱਕ ਤੁਹਾਡੀ ਵੀਡੀਓ ਵੇਖੀ ਸੀਗੀ, ਜਿਸ ਤਰ੍ਹਾਂ ਤੁਸੀਂ ਸਪੋਰਟਸ ਕਿੱਟਾਂ ਵੰਡ ਰਹੇ ਹੈਗੇ ਹੋ ਬੱਚਿਆਂ ਨੂੰ, ਉਹ ਕੀ ਸੀਗਾ?
ਸਰ, ਜਦੋਂ ਮੈਨੂੰ ਬੁਲਾਉਂਦੇ ਨੇ ਇਵੈਂਟਾਂ ਦੇ ਉੱਤੇ, ਜੋ ਮੈਨੂੰ ਫਾਈਨੈਂਸ਼ੀਅਲ ਹੈਲਪ ਉੱਥੋਂ ਮਿਲਦੀ ਹੈ, ਉਹਦੇ ਚੋਂ ਸਰ ਥੋੜ੍ਹੇ ਪੈਸੇ ਮੈਂ ਇੱਕ ਸਪੋਰਟ ਫੋਰ ਯੂਥ ਕੰਮ ਮੈਂ ਕਰਦਾ, ਪਿੰਡਾਂ ਦੇ ਵਿੱਚ, ਗਰਾਊਂਡਾਂ ਦੇ ਵਿੱਚ ਜਾਂਦਾ ਜਿੱਥੇ ਬੱਚੇ ਮਿਹਨਤ ਕਰ ਰਹੇ ਨੇ ਗਰਾਊਂਡ ਲੈਵਲ ਤੇ ਰਹਿ ਕੇ, ਉਹਨਾਂ ਨੂੰ ਸਰ ਟਰੈਕ ਸੂਟ ਹੋ ਗਏ, ਸਪੋਰਟ ਸ਼ੂਜ਼ ਹੋ ਗਏ, ਇਹ ਚੀਜ਼ਾਂ ਪ੍ਰੋਵਾਈਡ ਕਰਾਉਣਾ ਹੁੰਦਾ ਮੈਂ, ਜੋ ਮਿਹਨਤ ਕਰਦੇ ਨੇ, ਜਿਨ੍ਹਾਂ ਨੂੰ ਜਿਹੜੇ ਪੈਸ਼ਨੇਟ ਨੇ ਕੁਝ ਆਪਣੇ ਗੋਲ ਨੂੰ ਲੈ ਕੇ।
ਤੇ ਦਿਨ ਦੇ ਅੰਦਰ ਕਿੰਨੀ ਤੁਸੀਂ ਪ੍ਰੈਕਟਿਸ ਕਰਦੇ ਹੈਗੇ ਹੋ? ਜਿਸ ਤਰ੍ਹਾਂ ਤੁਸੀਂ ਪਤਾ ਕਿ ਹੁਣ ਤੁਸੀਂ ਰਿਕਾਰਡ ਦੀ ਤਿਆਰੀ ਕਰਨੀ ਹੈ, ਕਿੰਨੇ ਸਮੇਂ ਪਹਿਲਾਂ ਤੁਹਾਡੇ ਵੱਲੋਂ ਤਿਆਰੀਆਂ ਕੀਤੀਆਂ ਜਾਂਦੀਆਂ ਤੇ ਦਿਨ ਦੇ ਵਿੱਚ ਕਿੰਨੀ ਪ੍ਰੈਕਟਿਸ ਕਰਨੀ ਪੈਂਦੀ? ਕੋਈ ਖਾਸ ਖੁਰਾਕ ਵੀ ਹੈ ਕਿ ਜੋ ਨੋਰਮਲ ਡਾਈਟ ਜੋ ਘਰ ਦੇ ਖਾਂਦੇ ਹੋ ਤੁਸੀਂ ਖਾਂਦੇ ਹੋ?
ਸਰ, ਡੇਲੀ ਮੈਂ ਸਾਢੇ ਤਿੰਨ ਘੰਟੇ ਪ੍ਰੈਕਟਿਸ ਕਰਦਾ ਤੇ ਹਰ ਇੱਕ ਰਿਕਾਰਡ ਦੀ ਪ੍ਰੈਕਟਿਸ ਮੈਂ ਅਰਾਊਂਡ ਵੀਹ ਜਾਂ ਇੱਕੀ ਦਿਨ ਕਰਦਾ ਹੁੰਦਾ। ਤੇ ਖੁਰਾਕ ਸਰ ਉਹੀ ਜੋ ਘਰ ਦੀ ਹੁੰਦੀ ਹੈ, ਜੋ ਘਰੇ ਉਹਨਾਂ ਨੇ ਖਾਣਾ ਪੇਰੈਂਟਸ ਨੇ, ਉਹੀ ਖੁਰਾਕ ਮੇਰੀ ਹੈ। ਜੋ ਡਿਨਰ ਉਹਨਾਂ ਕਰਨਾ ਉਹ ਡਿਨਰ ਮੇਰਾ, ਜੋ ਬ੍ਰੇਕਫਾਸਟ ਉਹਨਾਂ ਦਾ, ਜੋ ਲੰਚ ਉਹਨਾਂ ਦਾ, ਉਹ ਸੇਮ ਚੀਜ਼ਾਂ ਸਰ ਉਹੀ ਮੇਰੀਆਂ।
ਆਖਰੀ ਸਵਾਲ ਆ ਮੇਰਾ ਤੁਹਾਡੇ ਤੋਂ, ਸਰਕਾਰ ਨੂੰ ਕੁਝ ਕਹਿਣਾ ਚਾਹੋਗੇ, ਕੁਝ ਮੈਸੇਜ ਜਾਂ ਅਪੀਲ ਕੁਝ ਕਰਨਾ ਚਾਹੋਗੇ? ਕਿਉਂਕਿ ਤੁਸੀਂ ਕਾਫੀ ਮੱਲਾਂ ਮਾਰੀਆਂ ਹੈਗੀਆਂ ਵਾ, ਮਲਾਲ ਜਿਸ ਤਰ੍ਹਾਂ ਤੁਹਾਡੇ ਗੱਲਾਂ ਤੋਂ ਲੱਗ ਰਹੀ ਮਲਾਲ ਕਾਫੀ ਆ, ਸਰਕਾਰ ਨੂੰ ਕੁਝ ਕਹਿਣਾ ਚਾਹੋਗੇ?
ਸਰ, ਮੈਂ ਸਰਕਾਰ ਨੂੰ ਰਿਕੁਐਸਟ ਹੀ ਕਰੂੰਗਾ ਕਿ ਦੇਖੋ, ਅਸੀਂ ਕਹਿ ਦਿੰਦੇ ਹਾਂ ਪੰਜਾਬ 'ਚ ਨਸ਼ਾ ਵਾ, ਤੇ ਪੰਜਾਬ ਦੇ ਵਿੱਚ ਇਹੋ ਜਿਹੇ ਪਲੇਅਰ ਵੀ ਹੈਗੇ ਆ ਜੋ ਅਚੀਵਮੈਂਟਾਂ ਕਰ ਰਹੇ ਆ, ਚਾਹੇ ਉਹ ਨੈਸ਼ਨਲ ਲੈਵਲ ਦੀਆਂ ਨੇ, ਚਾਹੇ ਉਹ ਇੰਟਰਨੈਸ਼ਨਲ ਲੈਵਲ ਦੀਆਂ ਨੇ। ਤੇ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਬਣਦਾ ਹੱਕ ਉਹਨਾਂ ਦਾ ਮਿਲਣਾ ਚਾਹੀਦਾ ਜੋ ਡਿਜ਼ਰਵ ਕਰਦੇ ਨੇ। ਤੇ ਸਰਕਾਰ ਸਪੋਰਟ ਕਰੇਗੀ ਤਾਂ ਸਾਡੇ ਵੱਲ ਦੇਖ ਕੇ ਬਾਕੀ ਨੌਜਵਾਨ ਹੋਰ ਜ਼ਿਆਦਾ ਮੋਟੀਵੇਟ ਹੋਣਗੇ ਸਾਨੂੰ ਦੇਖ ਕੇ ਕਿ ਯਾਰ ਉਹ ਮਿਹਨਤ ਕਰਦਾ ਸੀ ਤੇ ਸਰਕਾਰ ਨੇ ਉਹਦੀ ਸਪੋਰਟ ਕੀਤੀ ਹੈ, ਅਸੀਂ ਵੀ ਮਿਹਨਤ ਕਰੀਏ, ਕੱਲ੍ਹ ਨੂੰ ਸਾਡੀ ਵੀ ਸਰਕਾਰ ਸਪੋਰਟ ਕਰੇਗੀ। ਫਿਰ।
ਕਿੰਨਾ ਮਾਣ ਮਹਿਸੂਸ ਹੁੰਦਾ ਵਾ ਕਿ ਬੱਚਾ ਤੁਹਾਡਾ ਵੀਹ ਵਾਰ ਵਰਲਡ ਰਿਕਾਰਡ ਆਪਣਾ ਨਾਮ ਦਰਜ ਉਸਨੇ ਕਰਾਤਾ ਵਾ ਤੇ ਤਿੰਨ ਵਾਰ ਗਿਨੀਸ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਤੁਹਾਨੂੰ ਆਪਣੇ ਬੱਚੇ ਦਾ?
ਮਾਣ ਬਹੁਤ ਹੁੰਦਾ, ਕਿਉਂਕਿ ਸਾਨੂੰ ਸੁਸਾਇਟੀ 'ਚ ਚੰਗੀ ਥਾਂ ਦਵਾਈ ਹੈ ਇਸ ਬੱਚੇ ਨੇ। ਸਾਨੂੰ ਕਿਤੇ ਵੀ ਜਾਈਏ ਬਹੁਤ ਆਦਰ ਮਾਣ ਹੁੰਦਾ, ਤੇ ਫਿਰ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਬੱਚੇ ਵਰਗੇ, ਸਾਨੂੰ ਬਹੁਤ ਮਾਣ ਮਿਲਦਾ, ਉਹ ਫਿਰ ਸਾਡੀ ਖੁਸ਼ੀ ਜਿਹੜੀ ਹੈ ਉਸ ਬਿਆਨ ਹੀ ਨਹੀਂ ਕਰਦੇ।
ਤੇ ਜਿਸ ਤਰ੍ਹਾਂ ਅਸੀਂ ਗੱਲਬਾਤ ਕਰ ਰਹੇ ਤੁਹਾਡੇ ਬੱਚੇ ਨਾਲ, ਤੇ ਉਹ ਮਲਾਲ ਕਾਫੀ ਸੀ ਸਰਕਾਰਾਂ ਵੱਲੋਂ ਕਿ ਜੋ ਇੱਜ਼ਤ ਮਿਲਣੀ ਚਾਹੀਦੀ ਸੀ ਸਮਾਜ ਦੇ ਵਿੱਚ ਉਹ ਮਿਲ ਨਹੀਂ ਪਾ ਰਹੀ, ਕਿਉਂਕਿ ਕਾਫੀ ਵੱਡੇ ਰਿਕਾਰਡ ਦਰਜ ਆਪਣੇ ਨਾਂ ਕੀਤੇ ਹੋਏ ਨੇ।
ਹਾਂ, ਬੱਚਾ ਮਿਹਨਤ ਕਰਦਾ, ਉਹ ਆਪਣਾ ਹੱਕ ਮੰਗਦਾ। ਉਹ ਕੋਈ ਇਹ ਨਹੀਂ ਕਹਿ ਰਿਹਾ ਕਿ ਮੇਰੀ ਉੱਦਾਂ ਮਦਦ ਕਰਨ ਆਓ, ਕਿ ਮੈਨੂੰ ਉੱਦਾਂ ਕੋਈ ਜੌਬ ਦਿਓ, ਕਿਉਂਕਿ ਉਹਨੇ ਐਮ ਏ ਕਰ ਰਿਹਾ ਹੈ, ਗ੍ਰੈਜੂਏਸ਼ਨ ਪਿੱਛੇ ਕਰਕੇ ਹੁਣ ਐਮ ਏ ਕਰ ਰਿਹਾ, ਚੰਗਾ ਇੰਟੈਲੀਜੈਂਟ ਹੈ, ਪੜ੍ਹਾਈ ਵਿੱਚ ਵੀ ਬਹੁਤ ਹੁਸ਼ਿਆਰ ਹੈ।
ਗੇਮ ਦੇ ਨਾਲ ਨਾਲ ਉਹ ਆਪਣਾ ਸੋਸ਼ਲ ਵਰਕ ਕਰਦਾ, ਪਿੰਡਾਂ 'ਚ ਜਾਂਦਾ, ਬੱਚਿਆਂ ਨੂੰ ਅਹ ਕਹਿੰਦਾ ਗਰਾਊਂਡ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ, ਜੋ ਕਿ ਸਰਕਾਰ ਦੇ ਕੰਮ ਨੇ। ਉਹ ਆਪਣਾ ਸਮਝ ਕੇ ਕੰਮ ਕਰ ਰਿਹਾ ਕਿ ਜਿਹੜੇ ਬੱਚੇ ਅਸੀਂ ਕਹਿੰਦੇ ਆ ਕਿ ਸਾਡੇ ਪੰਜਾਬ 'ਚ ਨਸ਼ਾ ਆ ਗਿਆ, ਕਿ ਨਸ਼ਾ ਕਰੀ ਜਾ ਰਹੇ ਆ ਜੀ ਬੱਚੇ, ਉਹਨਾਂ ਦੀਆਂ ਵੀਡੀਓ ਜਿਹੜੀਆਂ ਨੇ ਉਹ ਸਰਕਾਰ ਕਹਿੰਦੀ ਜੀ ਸਾਡੇ ਪੰਜਾਬ 'ਚ ਇਦਾਂ ਜੀ ਨਸ਼ਾ ਆ, ਦੂਜੀਆਂ ਪਾਰਟੀਆਂ ਕਰ ਰਹੀਆਂ ਗੱਲਾਂ। ਪਰ ਜਿਹੜੀਆਂ ਇਹਨਾਂ ਬਿਆਨਬਾਜ਼ੀਆਂ ਜਾਂ ਇਹਨਾਂ ਗੱਲਾਂ ਤੋਂ ਨਿਕਲ ਕੇ ਇਹਨਾਂ ਵੱਲ ਧਿਆਨ ਦੇਣ ਕਿ ਜਿਹੜੇ ਪੰਜਾਬ ਦੇ ਬੱਚੇ ਆਪਣੇ ਵਰਲਡ ਦਾ ਵਿੱਚ ਨਾਂ ਚਮਕਾ ਰਹੇ ਨੇ, ਉਹ ਵੀ ਬੱਚੇ ਸਾਡੇ ਪੰਜਾਬ ਦੇ ਨੇ। ਉਹ ਮਤਲਬ ਇੱਕ ਸੇਧ ਦੇ ਰਹੇ ਆ ਪੰਜਾਬ ਨੂੰ ਵੀ ਨਸ਼ਿਆਂ ਤੋਂ ਦੂਰ ਰਹੋ।
ਲੱਗਦਾ ਸਰਕਾਰ ਨੂੰ ਗੌਰ ਕਰਨ ਦੀ ਲੋੜ ਜ਼ਰੂਰ ਹੈ।
ਹਾਂ ਹਾਂ, ਸਰਕਾਰ ਨੂੰ ਇਹਨਾਂ ਵੱਲ ਧਿਆਨ ਦੇਣ ਦੀ ਲੋੜ ਆ। ਹਾਲਾਂਕਿ ਉਹ ਬਿਆਨ ਦੇਣ ਦੀ ਲੋੜ ਨਹੀਂ ਆ ਕਿ ਜਿਹੜੇ ਅਸੀਂ ਇਸ਼ਤਿਹਾਰ ਦੇਈ ਜਾਂਦੇ ਆ, ਫਲੈਕਸੀ ਬੋਰਡ ਬਣਾ ਬਣਾ ਕੇ ਵੇਸਟ ਪੈਸਾ ਕਰ ਰਹੇ ਆ, ਉਹ ਨਾ ਕਰੀਏ। ਉੱਦਾਂ ਉਹਨਾਂ ਗੇਮ ਕਰਨ ਵਾਲੇ ਬੱਚਿਆਂ ਦੀ ਮਦਦ ਕਰੀਏ ਕਿ ਜਿਹੜਾ ਉਹ ਅੱਗੇ ਆਉਣ ਤੇ ਪੰਜਾਬ ਦਾ ਨਾਂ ਰੋਸ਼ਨ ਕਰਨ।
ਕੋਸ਼ਿਸ਼ ਕਰਨ। ਸੋ ਬਿਲਕੁਲ ਪੰਜਾਬ ਦਾ ਨੌਜਵਾਨ ਕਿਸੇ ਵੀ ਖੇਤਰ ਦੇ ਵਿੱਚ ਘੱਟ ਨਹੀਂ ਹੈ, ਚਾਹੇ ਪੜ੍ਹਾਈ ਵੱਲ ਹੋਵੇ ਜਾਂ ਖੇਡਾਂ ਵੱਲ ਹੋਵੇ। ਅੱਜ ਤੁਹਾਨੂੰ ਅਸੀਂ ਉਹ ਨੌਜਵਾਨ ਨਾਲ ਮਿਲਾਇਆ, ਬਾਈ ਸਾਲਾ ਨੌਜਵਾਨ ਜਿਸ ਨੇ ਵੀਹ ਤੋਂ ਵੱਧ ਰਿਕਾਰਡ ਜਿਹੜੇ ਆਪਣੇ ਨਾਮ ਦਰਜ ਕੀਤੇ ਨੇ, ਤਿੰਨ ਵਾਰ ਪੁਸ਼ਅਪਸ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ Guinness Book of World Record ਜਿਸ ਨੇ ਨਾਮ ਦਰਜ ਕੀਤਾ, ਤੇ ਪਰ ਸਰਕਾਰਾਂ ਵੱਲੋਂ ਉਸ ਦਾ ਜ਼ਰੂਰ ਥੋੜਾ ਬਹੁਤਾ ਖਫਾ ਜ਼ਰੂਰ ਨਜ਼ਰ ਆ ਰਿਹਾ ਕਿ ਸਰਕਾਰ ਨੂੰ, ਕਿਉਂਕਿ ਜਿਸ ਤਰ੍ਹਾਂ ਉਹਦਾ ਨਾਮ ਰੋਸ਼ਨ ਕੀਤਾ ਪੰਜਾਬ ਦਾ, ਸਰਕਾਰ ਨੂੰ ਜਿਹੜੀ ਸਾਰ ਲੈਣ ਦੀ ਜ਼ਰੂਰ ਲੋੜ ਸੀਗੀ। ਤੇ ਉਸ ਦਾ ਅਸੀਂ ਵੀ ਅਸੀਂ ਇਹੀ ਅਹ, ਸਰਕਾਰ ਨਾਲ ਵੀ ਇਹੀ ਅਸੀਂ ਗੱਲ ਪਹੁੰਚਾਉਣਾ ਚਾਹਾਂਗੇ ਕਿ ਜੇਕਰ ਬੱਚਾ ਪੰਜਾਬ ਦਾ ਨਾਮ ਰੋਸ਼ਨ ਕਰਦਾ, ਸਰਕਾਰ ਨੂੰ ਜਿਹੜੇ ਉਸ ਦੀ ਬਾਂਹ ਫੜਨੀ ਚਾਹੀਦੀ ਹੈ, ਫਾਈਨੈਂਸ਼ੀਅਲੀ ਜਿਹੜੀ ਸਪੋਰਟ ਦੇਣੀ ਚਾਹੀਦੀ ਹੈ, ਤਾਂ ਜੋ ਉਹ ਹੋਰ ਤਰੱਕੀਆਂ ਕਰ ਸਕਣ, ਹੋਰ ਪੰਜਾਬ ਦਾ ਨਾਮ ਰੋਸ਼ਨ ਕਰ ਸਕਣ ਤੇ ਹੋਰ ਜਿਹੜੇ ਬੱਚੇ ਆ ਉਸ ਨੂੰ ਵੇਖ ਕੇ ਹੋਰ ਜਿਹੜਾ ਉਹ ਵੀ ਜਿਹੜਾ ਖੇਡਾਂ ਵੱਲ ਵੱਧ ਤੋਂ ਵੱਧ ਪ੍ਰੇਰਿਤ ਹੋ ਸਕਣ। ਕੈਮਰਾਮੈਨ ਅ, ਦਲੀਪ ਦੇ ਨਾਲ ਭਰਤ ਸ਼ਰਮਾ, ਜ਼ੀ ਮੀਡੀਆ, Amritsar.